ਜਥੇਬੰਦੀ ਬਣਾਉਣ ਦੀ ਤਿਆਰੀ ਹੋ ਗਈ। ਹੁਣ ਜਿਹੜੇ ਕੱਲ ਮਾਨਸਾ ਜ਼ਿਲ੍ਹੇ ਦੇ ਵਿੱਚ ਪੈਂਤੀ ਚਾਲੀ ਮੁੰਡੇ ਚੱਕ ਕੇ ਅੰਦਰ ਕੀਤੇ ਆ, ਫਰੀਦਕੋਟ, ਹੋਰ ਕਈ ਜ਼ਿਲ੍ਹਿਆਂ ਦੇ ਵਿੱਚ ਮੁੰਡਿਆਂ ਨੂੰ ਫੜੋ ਫੜ ਕੇ ਅੰਦਰ ਕਰ ਰਹੇ ਨੇ। ਕਿਸੇ ਨੇ ਫੋਟੋ ਲਾ ਲਈ, ਉਹ ਵੀ ਅੰਦਰ ਨਾਲ, ਕਿਸੇ ਨੇ ਸਮਾਗਮ ਰੱਖਤਾ, ਉਹ ਵੀ ਅੰਦਰ ਨਾਲ, ਗੁਰਦੁਆਰਿਆਂ ਦੇ ਅੰਦਰ ਜਾ ਕੇ ਤਲਾਸ਼ੀ ਲੈਣ ਲੱਗ ਗਏ। ਹੁਣ ਤੁਸੀਂ ਆਪ ਹਿਸਾਬ ਲਾ ਲਓ ਕਿ ਸਾਡੇ ਨਾਲ ਵਾਪਰ ਕੀ ਰਿਹਾ। ਤੁਸੀਂ ਦੇਖੋ ਇਸ ਮੁਲਕ ਦੇ ਅੰਦਰ ਕਾਨੂੰਨ, ਇੱਥੇ ਰਾਜੀਵ ਗਾਂਧੀ ਦੇ ਕਾਤਲ ਵੀ ਬਾਹਰ ਆ ਜਾਂਦੇ ਆ, ਇੱਥੇ ਬਿਲਕਿਸ ਬਾਨੋ ਦੇ ਬਲਾਤਕਾਰੀ ਦੇ ਕਾਤਲ ਵੀ ਬਾਹਰ ਆ ਜਾਂਦੇ ਆ, ਇੱਥੇ ਸਾਡੇ ਬੰਦੇ ਸਜ਼ਾਵਾਂ ਪੂਰੀਆਂ ਕਰਕੇ ਵੀ ਬਾਹਰ ਨਹੀਂ ਆ ਰਹੇ, ਰਿਹਾਈ ਦੂਰ ਦੀ ਗੱਲ, ਛੁੱਟੀ ਵੀ ਨਹੀਂ ਮਿਲ ਰਹੀ। ਫਿਰ ਇਹ ਕਹਿੰਦੇ ਬਿਨਾਂ ਗੱਲ ਤੋਂ ਰੌਲਾ ਪਾਉਂਦੇ, ਬਿਨਾਂ ਗੱਲ ਤੋਂ ਰੌਲਾ ਜੀ। ਅੱਜ ਦੇ ਹਾਲਾਤ ਤੁਸੀਂ ਦੇਖੋ, ਅਸੀਂ ਕਹਿੰਦੇ ਆ ਜੇ ਅਜਨਾਲੇ ਘਟਨਾ ਵਾਪਰੀ, ਪਹਿਲਾਂ ਜ਼ਿੰਮੇਵਾਰ ਉਹਦੀ ਸਰਕਾਰ ਹੈ, ਪ੍ਰਸ਼ਾਸਨ ਹੈ। ਸਰਕਾਰ ਜ਼ਿੰਮੇਵਾਰ ਕਿਵੇਂ, ਪ੍ਰਸ਼ਾਸਨ ਕਿਵੇਂ ਜ਼ਿੰਮੇਵਾਰ ਹੈ? ਸੁਣੋ ਧਿਆਨ ਨਾਲ। ਜੇ ਘਟਨਾ ਵਾਪਰਨ ਤੋਂ ਪਹਿਲੇ ਹੀ ਸਰਕਾਰ ਮੁਸਤੈਦ ਹੋ ਜਾਂਦੀ, ਪਹਿਲੇ ਚੁਕੰਨੀ ਰਹਿੰਦੀ ਸਰਕਾਰ, ਪਹਿਲੇ ਹੀ ਪ੍ਰਸ਼ਾਸਨ ਇਹ ਗੱਲ ਨੂੰ ਹੱਲ ਕਰ ਸਕਦਾ ਸੀ, ਪਰ ਨਹੀਂ ਹੋਈ। ਉਹਨਾਂ ਨੇ ਮਾਹੌਲ ਬਣਾਉਣਾ ਸੀ, ਬਣਾਇਆ ਅਗਲਿਆਂ ਨੇ, ਬਣਾਇਆ ਕਿ ਟਰੈਪ ਵਿਛਾਇਆ, ਜਾਲ ਵਿਛਾਇਆ, ਜਾਲ ਫਸਾਇਆ ਸਾਰਿਆਂ ਨੂੰ। ਫਸਾ ਕੇ ਉਸ ਤੋਂ ਬਾਅਦ ਫਿਰ ਕਿਵੇਂ ਜ਼ਬਾਨੀ ਦਾ ਸ਼ਿਕਾਰ ਖੇਡਣਾ ਹੈ, ਉਹਦੀ ਤਿਆਰੀ ਹੈ। ਦੇਖੋ ਨੈਸ਼ਨਲ ਮੀਡੀਆ ਤੇ ਕੀ ਪ੍ਰਚਾਰਿਆ ਜਾ ਰਿਹਾ ਹੈ। ਪੰਜਾਬ ਦਾ ਹੀ ਆਹ ਹੋ ਗਿਆ ਜੀ, ਵੱਖਵਾਦੀ ਖੜੇ ਹੋ ਗਏ ਜੀ, ਅੱਤਵਾਦੀ ਖੜੇ ਹੋ ਗਏ ਜੀ, ਆਈਐਸਆਈ ਤੋਂ ਫੰਡ ਆ ਗਿਆ ਜੀ, ਬੁਲਟ ਪ੍ਰੂਫ ਜਾਕਟਾਂ ਮਿਲ ਗਈਆਂ ਜੀ, ਅੱਤ ਫੌਜ ਬਣਾਉਣ ਦੀ ਤਿਆਰੀ ਹੋ ਚੁੱਕੀ ਸੀ ਜੀ। ਤੁਸੀਂ ਪੰਜਾਬ 'ਚ ਰਹਿੰਦੇ ਹੋ, ਲੱਗਦਾ ਵੀ ਇਹ ਜੀ ਗੱਲ? ਦੱਸੋ।
ਝੂਠਾ ਮੀਡੀਆ, ਝੂਠਾ ਮੀਡੀਆ।
ਇਹੀ ਪ੍ਰਚਾਰ, ਇਹੀ ਪ੍ਰਾਪੇਗੰਡਾ ਆਪਾਂ ਜਾਣਦੇ ਵੀ ਕਿਵੇਂ ਖਬਰਾਂ ਪਲਾਂਟ ਕਰਾ ਕੇ ਅੱਸੀ ਨੱਬੇ ਦੇ ਦੌਰ 'ਚ ਵੀ ਲਵਾਈਆਂ ਜਾਈਆਂ ਗਈਆਂ। ਉਦੋਂ ਵੀ ਸਾਡੇ ਕਿਰਦਾਰਾਂ ਨੂੰ ਮਾਰਨ ਦੀ ਕੋਸ਼ਿਸ਼ ਵੀ ਦਰਬਾਰ ਸਾਹਿਬ ਦੇ ਅੰਦਰੋਂ ਜੀ ਬੀਬੀਆਂ ਦੇ ਕੱਪੜੇ ਮਿਲੇ ਆ, ਇਤਰਾਜ਼ਯੋਗ ਚੀਜ਼ਾਂ ਮਿਲੀਆਂ ਜੀ। ਅੱਜ ਇਹੋ ਜਿਹੇ ਰਸਾਲੇ ਮਿਲੇ ਅਸ਼ਲੀਲ। ਉਦੋਂ ਵੀ ਇਹ ਪ੍ਰਚਾਰ ਉਦੋਂ ਕਦੇ ਖਬਰਾਂ ਦੇ ਵਿੱਚ, ਇਹ ਅਖਬਾਰਾਂ 'ਚ ਖਬਰਾਂ ਲੱਗਦੀਆਂ ਹੁੰਦੀਆਂ ਸੀ। ਅੱਜ ਵੀ ਉਹੀ ਪ੍ਰਚਾਰ ਹੈ, ਸਾਡੇ ਕਿਰਦਾਰ ਨੂੰ ਮਾਰਨ ਦੀ ਕੋਸ਼ਿਸ਼ ਹੈ। ਜਦੋਂ ਕਿਸੇ ਕੌਮ ਦਾ ਹੀਰੋ ਹੁੰਦਾ, ਜਿਹੜਾ ਕੋਈ ਆਗੂ ਹੁੰਦਾ, ਅਗਵਾਈ ਕਰ ਰਿਹਾ ਹੁੰਦਾ, ਉਹ ਜਦੋਂ ਮਾਰਦੀ ਹੈ ਸਟੇਟ ਤਾਂ ਉਹ ਅਮਰ ਹੋ ਜਾਂਦਾ, ਸ਼ਹੀਦ ਹੋ ਜਾਂਦਾ, ਕੌਮ ਲਈ ਪ੍ਰੇਰਨਾ ਸਰੋਤ ਬਣ ਜਾਂਦਾ। ਪਰ ਜਦੋਂ ਉਸ ਆਗੂ ਨੂੰ, ਉਹਦੇ ਕਿਰਦਾਰ ਨੂੰ ਮਾਰ ਦਿਓ, ਕਿਰਦਾਰ ਤੁਸੀਂ ਕਰ ਦਿਓ। ਹੁਣ ਮੰਨ ਲਓ ਕੱਲ ਨੂੰ ਅਮ੍ਰਿਤਪਾਲ ਨੂੰ ਨੇਪਾਲ ਦੇ ਬਾਰਡਰ ਤੋਂ ਫੜ ਕੇ ਜਾਂ ਤੋਂ ਪਾਕਿਸਤਾਨ ਦੇ ਬਾਰਡਰ ਤੋਂ ਫੜ ਕੇ ਕਹਿੰਦੇ ਵੀ ਦਾੜ੍ਹੀ ਕੱਟ ਕੇ, ਇਹਦਾ ਜੀ ਦਾੜ੍ਹੀ ਕਟਾ ਕੇ ਰੂਪੋਸ਼ ਹੋ ਕੇ ਭੱਜਦਾ ਸੀ। ਅੱਜ ਹੀ ਕਹਿ ਰਹੀ ਹੈ ਨਾ ਪੁਲਿਸ ਉੱਤੇ ਖੜੀ ਕਿ ਜੀ ਉਹ ਸ੍ਰੀ ਸਾਹਿਬ ਛੱਡ ਕੇ ਭੱਜ ਗਿਆ ਜੀ, ਉਹ ਭਗੌੜਾ ਹੋ ਗਿਆ ਜੀ, ਵੱਡਾ ਸੂਰਮਾ ਕਿੱਥੇ ਹੈ ਜੀ? ਜਾਣੀ ਸਾਡੇ ਲੋਕਾਂ ਦੇ ਮਨਾਂ ਦੇ ਵਿੱਚ ਉਹਦੇ ਪ੍ਰਤੀ ਇੱਕ ਨਫ਼ਰਤ। ਪਹਿਲਾਂ ਤਾਂ ਇਹ ਵਰਤਾਂਤ ਸਿਰਜਿਆ ਗਿਆ ਵੀ ਇਹ ਸਰੂਪ ਸਾਹਿਬ ਕਿਉਂ ਲੈ ਗਿਆ। ਮੈਂ ਕਹਿੰਦਾ ਯਾਰ ਤੁਸੀਂ ਦੇਖੋ, ਦੁਨੀਆ ਦੀ ਕੋਈ ਵਾਹਦ ਕੌਮ ਹੋਣੀ ਹੈ, ਉਹ ਆਪਾਂ ਹੈ, ਜਿਹੜੇ ਆਪਣੇ ਆਪਣੇ ਦੇ ਖਿਲਾਫ ਹੈ। ਕਿੰਨੇ ਬੰਦੇ ਆਪ ਹੀ ਬੋਲੀ ਜਾਂਦੇ ਆ। ਮੈਂ ਕਹਿੰਦਾ ਯਾਰ ਮੇਰੇ ਵੀ ਸੌ ਤਰ੍ਹਾਂ ਨਾਲ ਮਤਭੇਦ ਹੋਣੇ ਆ ਅਮ੍ਰਿਤਪਾਲ ਨਾਲ, ਸੌ ਤਰ੍ਹਾਂ ਦੇ ਵਿਚਾਰਕ ਵਖਰੇਵੇਂ ਹੋਣੇ ਆ, ਪਰ ਇਹ ਤਾਂ ਨਹੀਂ, ਮੇਰੇ ਕਾਮਰੇਡਾਂ ਦਾ ਵੀ ਵਖਰੇਵੇਂ ਹੈਗੇ ਆ, ਪਰ ਜਿੱਥੇ ਇਨਸਾਨੀਅਤ ਦਾ ਘਾਣ ਹੁੰਦਾ, ਚਾਹੇ ਉਹ ਕਾਮਰੇਡ ਹੋਵੇ, ਚਾਹੇ ਸਿੱਖ ਹੋਵੇ, ਚਾਹੇ ਹਿੰਦੂ ਹੋਵੇ, ਚਾਹੇ ਮੁਸਲਮਾਨ ਹੋਵੇ, ਸਾਡਾ ਸਿਧਾਂਤ, ਸਾਡੇ ਗੁਰੂਆਂ ਦੇ ਫਲਸਫੇ ਸਾਨੂੰ ਇਹੀ ਸਿਖਾਉਂਦੇ ਆ ਕਿ ਅਸੀਂ ਉਸ ਇਨਸਾਨ ਲਈ ਆਵਾਜ਼ ਬੁਲੰਦ ਕਰਨੀ, ਇਹੀ ਸਾਡਾ ਫਰਜ਼ ਬਣਦਾ। ਤਾਂ ਇਸ ਕਰਕੇ ਤੁਸੀਂ ਦੇਖੋ ਹਾਲਾਤ, ਅੱਜ ਇੱਥੇ ਆਪਾਂ ਗੁਰਦੁਆਰਾ ਹਾਜੀ ਰਤਨ ਤੋਂ ਚੱਲੇ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਟੇਜ ਲੱਗੀ ਹੈ। ਅੰਦਰ ਪੁੱਛਿਆ ਵੀ ਬਾਬਾ ਜੀ ਸਟੇਜ ਵਰਤ ਗਏ? ਨਹੀਂ, ਧਾਰਮਿਕ ਸਟੇਜ ਹੈ ਜੀ। ਮੈਂ ਸਪੀਕਰ ਹੀ ਬੰਦ ਕਰ ਦਿਓ ਦੋ ਤਿੰਨ ਮਿੰਟ ਮਸਾਂ, ਵੀ ਅਸੀਂ ਧਾਰਮਿਕ ਦੀ ਗੱਲ ਨਹੀਂ ਕਰ ਰਹੇ। ਯਾਰ ਇੱਥੋਂ ਤੱਕ ਕੀ ਅਕਾਲ ਤਖਤ ਸਾਹਿਬ ਜਥੇਦਾਰ ਬੋਲਿਆ ਜੀ? ਕੀ ਸ਼੍ਰੋਮਣੀ ਕਮੇਟੀ ਪ੍ਰਧਾਨ ਬੋਲਿਆ? ਕੀ ਇੱਥੇ ਜਿਹੜੇ ਹੋਰ ਦੁਕਾਨਾਂ ਚਲਾਉਣ ਵਾਲੇ ਆ ਜੀ, ਆਹ ਸਿੱਖੀ ਦੇ ਨਾਂ ਦੇ, ਧਰਮ ਦੇ ਨਾਂ ਦੀ ਪ੍ਰਚਾਰਕ ਆ ਜੀ ਅਸੀਂ, ਵੀ ਬੋਲਿਆ ਬਾਈ? ਸਾਨੂੰ ਸੱਪ ਸੁੱਕ ਦਾ ਲੜ ਗਿਆ, ਸਾਰੇ ਘੁੰਗਣੀਆਂ ਪੈ ਗਈਆਂ ਮੂੰਹ 'ਚ, ਕੋਈ ਬੋਲਣ ਨੂੰ ਤਿਆਰ ਨਹੀਂ। ਤਾਂ ਮੈਨੂੰ ਆ ਦੱਸੋ, ਇਹ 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 ਸਾਡੇ ਆਗੂ ਨੇ ਯਾਰ ਕਿ ਸਾਡੀ ਜਵਾਨੀ ਨੂੰ ਚੱਕ ਚੱਕ ਕੇ ਐਨਐਸਏ ਲਾ ਕੇ, ਯੂਏਪੀਏ ਲਾ ਕੇ ਬੰਦ ਕੀਤਾ ਜਾਂਦਾ ਹੋਵੇ, ਇਹ ਮੌਜ ਨਾਲ ਬੈਠੇ ਕਹਿੰਦੇ ਧਰਮ ਦੇ ਪ੍ਰਚਾਰਕ ਆ, ਸਿੱਖੀ ਦੇ ਠੇਕੇਦਾਰ ਆ ਜੀ ਅਸੀਂ। ਇਹ ਸਾਡੇ ਠੇਕੇਦਾਰ ਨੇ ਯਾਰ। ਮਰ ਜਾਣਾ ਜੇ ਲਾਹਨਤਾਂ ਇਹਨਾਂ ਲੋਕਾਂ ਨੂੰ ਪਾਓ ਜਿਹੜੇ ਅੱਜ ਬੰਦੇ ਚੁੱਪ ਕਰੇ ਬੈਠੇ ਨੇ, ਸਾਡੇ ਖਿਲਾਫ ਬੋਲ ਰਹੇ ਆ। ਮੈਂ ਕਹਿੰਦਾ ਹਜ਼ਾਰਾਂ ਮਤਭੇਦ ਹੋਣਗੇ, ਤੁਹਾਡੇ ਸਾਹਮਣੇ ਵਾਪਰਿਆ ਛੱਬੀ ਤਰੀਕ ਨੂੰ ਜਦੋਂ ਦਿੱਲੀ ਆਪਾਂ ਗਏ ਆ, ਸਤਾਈ ਤਰੀਕ ਨੂੰ ਹੱਥ ਨੇ ਸਾਨੂੰ ਗਦਾਰ ਲਾ ਦਿੱਤਾ ਉੱਥੋਂ। ਰਜਿੰਦਰ ਸਿੰਘ ਦੀਪ ਸਿੰਘ ਨੇ ਕਹਿੰਦਾ ਵੀ ਦੀਪ ਸਿੱਧੂ ਦੇ ਲੱਖਾ ਦਾ ਗਦਾਰ, ਇਹਨਾਂ ਨੇ ਮੋਰਚਾ ਖਰਾਬ ਕੀਤਾ। ਅਸੀਂ ਇੱਕ ਵੀ ਸ਼ਬਦ ਨਹੀਂ ਕੱਢਿਆ ਵੀ ਨਹੀਂ, ਸਾਡੇ ਲਈ ਮੋਰਚਾ ਹੈ, ਮੈਂ ਪੰਜਾਬ ਜਿੱਤਣਾ ਚਾਹੀਦਾ, ਮੱਥਾ ਦਿੱਲੀ ਨਾਲ ਹੈ। ਅੱਜ ਵੀ ਕਹਿੰਦੇ ਆ, ਜੇ ਕੱਲ ਨੂੰ ਰਜਿੰਦਰ ਸਿੰਘ ਦੀਪ ਸਿੰਘ ਵਾਲੇ ਦੀ ਵੀ ਘਟਨਾ ਵਾਪਰੇ ਸੀ, ਉਹ ਵੀ ਨਾਲ ਖੜਾਂਗੇ। ਅਸੀਂ ਕਾਮਰੇਡਾਂ ਦੇ ਨਾਲ ਵੀ ਆ, ਅਸੀਂ ਹਿੰਦੂ ਮੁਸਲਮਾਨ ਸਭ ਦੇ ਨਾਲ ਆ। ਕਿਉਂ ਕਿਉਂ ਨਾਲ ਹੋਣਾ ਚਾਹੀਦਾ? ਆ ਪ੍ਰਸ਼ਾਸਨ ਖੜਾ ਨਾ, ਇਹ 'ਚ ਕਿੰਨੇ ਮੁੰਡੇ ਸਰਦਾਰਾਂ ਦੇ ਆ, ਸਿੱਖਾਂ ਦੇ ਆ, ਪੰਜਾਬ ਦੇ ਪੰਜਾਬੀ ਆ, ਪਰ ਸਾਡੀ ਬਦਕਿਸਮਤੀ ਆ, ਸਾਨੂੰ ਸਾਡੇ ਆਪਣੇ ਹੀ ਮਾਰਦੇ ਆ। ਅੱਸੀ ਨੱਬੇ ਦੇ ਦੌਰ ਦੇ ਵਿੱਚ ਵੀ ਮਰਨ ਵਾਲੇ ਖਾੜਕੂ ਵੀ ਸਿੱਖ, ਦੂਜੇ ਪਾਸੇ ਪੁਲਿਸ ਵਾਲੇ ਵੀ ਸਿੱਖ। ਅੱਜ ਵੀ ਹਾਲਾਤ ਉਹੀ ਬਣਾਏ ਜਾ ਰਹੇ ਆ, ਸਾਨੂੰ ਸਾਡੇ ਹੱਥੋਂ ਹੀ ਮਰਵਾਇਆ ਜਾ ਰਿਹਾ। ਇਹ ਹਾਲਾਤ ਨੇ ਪੰਜਾਬ ਦੇ, ਤੇ ਇਹ ਐਂ ਹੁੰਦੇ ਆ। ਇਹ ਸਾਨੂੰ ਭੁਲੇਖਾ ਜਿਹੜੇ ਅੱਜ ਚੁੱਪ ਕਰਕੇ ਘਰਾਂ 'ਚ ਬੈਠੇ ਆ ਜਾਂ ਚਾਪਲੂਸੀ ਕਰਦੇ ਆ ਜਾਂ ਰਾਜੇ ਵੜਿੰਗ ਕਰਕੇ ਉੱਥੇ ਬੋਲੇ, ਫੜੋ ਫੜੋ, ਫੜਦੇ ਕਿਉਂ ਨਹੀਂ? ਵਿਧਾਨ ਸਭਾ ਦੇ ਵਿੱਚ ਵੀ ਬੋਲੇ ਆ ਉਹ, ਅੱਜ ਹੋਰ ਵੀ ਬੰਦੇ ਉੱਥੇ ਬੋਲੇ ਆ, ਬਸ ਗੱਲ ਹੀ ਨਹੀਂ ਆਪਾਂ ਕਰਨੀ। ਪਰ ਉਹੀ ਬੰਦੇ ਹੁਣ ਦੂਜੇ ਪਾਸੇ ਹੋ ਗਏ। ਇਹੀ ਜਵਾਨੀ ਨੂੰ ਸਾਡੀ ਨੂੰ ਉਹ ਬਲਦੀ ਦੇ ਬੂਥੇ 'ਚ ਪਾਉਣਾ ਚਾਹੁੰਦੇ ਆ, ਇਹੀ ਜਵਾਨੀ ਨੂੰ ਸਾਡੀ ਉਹ ਬੁੱਚੜ ਦੇ ਉਹ ਬਘਿਆੜਾਂ ਦੇ ਮੂੰਹ 'ਚ ਦੇਣਾ ਚਾਹੁੰਦੇ ਆ, ਜਿਹਦੇ ਮੂੰਹ ਨੂੰ ਖੂਨ ਲੱਗਿਆ ਕਈ ਦਹਾਕਿਆਂ ਦਾ। ਕਿੰਨੇ ਚਿਰ ਤੋਂ ਸਾਡਾ ਖੂਨ ਪੀਂਦੇ ਆਏ ਆ ਇਹ, ਸਾਡੇ ਆਪਣੇ ਲੋਕ ਦੇ ਰਹੇ ਆ। ਉਹ ਬੱਗਾ ਲਿਆਂਦਾ ਚੱਕ ਕੇ ਇੱਕ ਦਿੱਲੀ ਵਾਲਿਆਂ ਤੋਂ, ਅਗਲਿਆਂ ਨੇ ਦਿੱਲੀ ਡੱਪੜ ਦਿੱਤਾ, ਰਾਹ ਹਰਿਆਣੇ 'ਚ ਘੇਰ ਲਿਆ, ਫੜ ਕੇ ਉੱਥੇ ਨਾਲ ਦੀ ਨਾਲ ਆ ਕਹਿੰਦੇ ਚੱਕੋ ਨਾ। ਪੁਲਿਸ ਆਪਣੀ ਬਿਠਾਈ ਪੰਜਾਬ ਪੁਲਿਸ ਨੇ, ਜਲੀਲ ਕੀਤੇ ਪੁਲਿਸ ਵਾਲੇ, ਨਾਲੇ ਬੱਗੇ ਛੁਡਾ ਕੇ ਲੈ ਗਏ। ਇਹ ਉੱਥੋਂ ਚੱਕ ਚੱਕ ਕੇ ਦੇ ਰਹੇ ਵੀ ਲਓ ਸਾਂਭ ਲੈ ਜਾਓ, ਤਿਹਾੜ ਲੈ ਜਾਓ, ਬੰਗਾਲ ਜਿੱਥੇ ਮਰਜ਼ੀ ਲੈ ਜਾਓ, ਲਓ ਜੋ ਮਰਜ਼ੀ ਕਰਨਾ ਕਰੋ।
ਅਮਿਤ ਸ਼ਾਹ ਨਾਲ ਮੀਟਿੰਗ ਕਰਕੇ ਆ ਭਗਵੰਤ ਮਾਨ ਪੰਜਾਹ ਕੰਪਨੀਆਂ ਮੰਗ ਲੀਆਂ, ਉਹ ਤਿਆਰੀ ਸੀ ਇਹਦੀ, ਪੂਰੇ ਤਰੀਕੇ ਨਾਲ ਤਿਆਰੀ ਕੀਤੀ ਗਈ। ਅੱਜ ਜ਼ਿਮਨੀ ਚੋਣ ਦਾ ਵੀ ਮੂਹਰੇ ਨਾਲ ਦਿਖ ਰਿਹਾ, ਇਹ ਕਰਕੇ ਜਲੰਧਰ ਨਿਸ਼ਾਨਾ ਬਣਾਇਆ ਗਿਆ, ਜਲੰਧਰ ਨੂੰ ਜਲੰਧਰ ਦੇ ਵਿੱਚ ਘੇਰੋ। ਜੇ ਅਮ੍ਰਿਤਪਾਲ ਇੰਨਾ ਖਤਰਨਾਕ ਲੱਗਦਾ ਸੀ ਕਿ ਜੱਲੂ ਖੇੜਾ ਇਹਨੂੰ ਜਾ ਕੇ ਫੜਿਆ ਜਾ ਸਕਦਾ ਸੀ, ਉਹਨੂੰ ਕੋਈ ਵਾਰੰਟ ਜਾਰੀ ਕਰਦੇ, ਕੋਈ ਐਸਐਸਪੀ ਫੋਨ ਕਰਦਾ, ਕੋਈ ਡੀਜੀਪੀ ਕਾਨਫਰੰਸ ਕਰਦਾ, ਕੋਈ ਮੰਤਰੀ ਕਹਿੰਦਾ ਵੀ ਭਾਈ ਅਜਨਾਲਾ ਘਟਨਾ ਦਾ ਜ਼ਿੰਮੇਵਾਰ ਆ, ਆ ਕੇ ਜਵਾਬ ਦੇ, ਆਹ ਕਾਰਵਾਈ ਹੋ ਰਹੀ ਹੈ ਤੇਰੇ। ਜੇ ਆ ਨਾ ਹੁੰਦਾ ਫਿਰ ਆਪਾਂ ਮੰਨ ਲੈਂਦੇ, ਪਰ ਇਹਨਾਂ ਨੇ ਜਾਣ ਬੁੱਝ ਕੇ ਪ੍ਰਾਪੇਗੰਡਾ ਪ੍ਰਚਾਰ ਸਾਰਾ ਕੀਤਾ। ਤੁਸੀਂ ਦੇਖੋ ਯਾਰ, ਲਾਰੈਂਸ ਵਰਗੇ ਸ਼ਰੇਆਮ ਕਹਿੰਦੇ ਆ ਨਾ, ਮੂਸੇ ਵਾਲਾ ਮਾਰਿਆ, ਸਲਮਾਨ ਖਾਨ ਨੂੰ ਮਾਰਾਂਗੇ, ਐ ਹੱਥ ਨਾਲ ਇੰਟਰਵਿਊ 'ਚ ਜ਼ਖਮਾਂ ਤੇ ਲੂਣ ਭੁੱਕਦਾ। ਉਹ ਸਾਡਾ ਹੋਣਹਾਰ ਨੌਜਵਾਨ ਮੁੰਡਾ ਮਾਰ ਕੇ ਕਿ ਸੰਤਾਲ ਗਾਣਾ ਉਹ ਸੁੱਟ ਗਏ ਤੇ ਉੱਥੇ ਉਹਦੀ ਬਰਛੀ ਰੋਲੀ ਗਈ। ਇਹ ਬੱਚੋ ਸਰਕਾਰ ਉਹਨਾਂ ਦੀ ਬਰਛੀ ਰੋਲੀ ਗਈ ਆ ਜਾਣ ਬੁੱਝ ਕੇ, ਉਹ ਹੀ ਦਿਨ ਮਿਥਿਆ ਗਿਆ ਜਾਣ ਬੁੱਝ ਕੇ। ਉਹ ਉਹ ਬੰਦੇ ਨੂੰ ਕੋਈ ਕਾਰਵਾਈ ਹੋਈ? ਬਠਿੰਡੇ ਜੇਲ੍ਹ 'ਚ ਬੰਦ ਹੈ। ਕੋਈ ਡੀਜੀਪੀ ਦਾ ਬਿਆਨ, ਕੋਈ ਇਹਦੀ ਪੁੱਛ ਗਿੱਛ, ਕੋਈ ਸਰਕਾਰ ਦਾ ਬਿਆਨ, ਸ਼ਰੇਆਮ ਬੰਦਾ ਕਹਿ ਰਿਹਾ, ਲਲਕਾਰ ਰਿਹਾ, ਹਰ ਚੈਲੰਜ ਆ ਅਦਾਲਤਾਂ ਨੂੰ, ਜੱਜਾਂ ਨੂੰ ਵੀ ਹਾਂ ਇਹਦਾ ਕਾਨੂੰਨ ਅਸੀਂ ਆਪਣੇ ਹੱਥ ਲਾਵਾਂਗੇ, ਇੱਥੇ ਸਾਨੂੰ ਕੋਈ ਇਨਸਾਫ ਨਹੀਂ ਮਿਲਦਾ। ਇੱਥੇ ਆਹ ਡੀਐਸਪੀ ਸੇਖੋਂ ਬੋਲਿਆ ਸੀ, ਉਹਨੂੰ ਫੜ ਕੇ ਅੰਦਰ ਕਰਤਾ ਵੀ ਰਾਤ ਨੂੰ ਬੋਲਿਆ ਜੀ। ਇੱਥੇ ਉਹ ਸ਼ਰੇਆਮ ਲਲਕਾਰੇ ਮਾਰਦਾ ਕਿ ਕੋਈ ਅਦਾਲਤਾਂ ਅਦੂਲਤਾਂ ਦੀ ਪਰਵਾਹ ਨਹੀਂ ਕਰਦੇ। ਕੋਈ ਉਹਦੇ ਕਾਰਵਾਈ ਦੱਸ ਦਿਓ, ਕਿਸੇ ਅਦਾਲਤ ਵੱਲੋਂ ਹੋਈ ਹੋਵੇ ਕਿ ਸਰਕਾਰ ਵੱਲੋਂ ਹੋਈ ਹੋਵੇ। ਆਹ ਫਲੈਗ ਮਾਰਚ ਵਾਲੀ ਕੰਪਨੀ ਆ ਗਈ ਦੀ ਦਹਿਸ਼ਤ ਪਾਈ ਜਾਂਦੀ ਆ ਪੂਰੇ ਪੰਜਾਬ ਦੇ ਅੰਦਰ। ਉਹ ਪੰਦਰਾਂ ਪੰਦਰਾਂ ਸਾਲ ਦੇ ਜਵਾਕ ਮਰ ਗਏ ਚਿੱਟੇ ਨਾਲ ਸਾਡੇ ਟੀਕੇ ਲਾ ਕੇ। ਕੋਈ ਲੱਖਾਂ ਦਾ ਫਲੈਗ ਮਾਰਚ ਕਿੱਥੇ ਹੈ? ਸ਼ਰੇਆਮ ਹਰ ਪਿੰਡ ਹਰ ਮੋੜ ਤੇ ਚਿੱਟਾ ਵਿਕਦਾ। ਰੋਕੋ। ਜਵਾਨੀ ਪ੍ਰਵਾਸ ਕਰਕੇ ਬਾਹਰ ਭੱਜਦੀ ਜਾ ਰਹੀ ਹੈ, ਪੰਜਾਬ ਖਾਲੀ ਹੋਈ ਜਾਂਦਾ, ਪਾਣੀ ਸਾਡੇ ਗਏ, ਬੋਲੀ ਸਾਡੀ ਗਈ, ਇਤਿਹਾਸ ਸਾਡਾ ਮਾਰਤਾ, ਰਾਹਤਾਂ ਵੀ ਸਾਨੂੰ ਨਹੀਂ ਮਿਲੀ, ਬੀਬੀਐਮ ਦੇ ਪ੍ਰਬੰਧ ਸਾਡੇ ਕੋਲੇ ਖੋਹ ਲਏ, ਪੰਜਾਬ ਕੋਲ ਰਿਹਾ ਕੀ ਆ? ਅਸੀਂ ਬਿਨਾਂ ਗੱਲ ਤੋਂ ਰੌਲਾ ਪਾਉਂਦੇ ਆ। ਉਹ ਬੈਠੇ ਅਸੀਂ ਘੱਲ ਖੁਰਦ ਮੋਰਚਾ ਲਾਈ ਨਹਿਰ ਦੇ ਉੱਤੇ, ਉਹ ਪੱਕੀ ਕਰਕੇ ਕੰਕਰੀਟ ਪਾ ਕੇ ਸਾਢੇ ਅਠਾਰਾਂ ਹਜ਼ਾਰ ਕਿਊਸਕ ਪਾਣੀ ਉਹ ਬਾੜਮੇਰ ਅਡਾਨੀ ਦੀ ਫੈਕਟਰੀ 'ਚ ਲੈ ਗਏ, ਲਿਜਾਣ ਦੀ ਤਿਆਰੀ ਹੈ। ਆਹ ਭੁੱਲਰ ਪਿੰਡ ਤੱਕ ਕਰ ਲਿਆ ਪੱਕਾ, ਗਾਹਾਂ ਕਰਨ ਦੀ ਤਿਆਰੀ ਹੋਣੀ ਹੈ ਪੱਤਨ ਤੱਕ। ਸਾਢੇ ਅਠਾਰਾਂ ਹਜ਼ਾਰ ਕਿਊਸਕ ਪਾਣੀ ਜਾਣਾ, ਡੇਢ ਦਰਿਆ ਸਾਡਾ, ਇੱਕ ਸਤਲੁਜ ਤੇ ਇੱਕ ਬਿਆਸ, ਤੇ ਸਾਡੇ ਕੋਲ ਪਾਣੀ ਕਿੰਨਾ ਬਚਿਆ ਪੰਦਰਾਂ ਸਾਲ ਦਾ? ਆਪਾਂ ਉਹਦੇ ਵੀ ਚੁੱਪ ਆ। ਇਹ ਭਗਵੰਤ ਸਿੰਘ ਕਹਿੰਦਾ ਪੰਜਾਬ ਦੇ ਚੱਪੇ ਚੱਪੇ ਨੂੰ ਨਹਿਰੀ ਪਾਣੀ ਦੇਵਾਂਗੇ, ਦੇਣਗਾ ਕਿੱਥੋਂ? ਆਹ ਧਰਮਪੁਰੇ ਕੋਲੇ, ਬੋਹੇ ਬੁਢਲਾਡੇ ਕੋਲੇ ਵੀਹ ਪਿੰਡ ਲੜੀ ਜਾਂਦੇ ਆਪਸ ਵਿੱਚ, ਪਾਣੀ ਵੀਹਾਂ ਪਿੰਡਾਂ ਦੇ ਉੱਪਰ ਹੈ ਨਹੀਂ ਨਹਿਰੀ। ਅਸੀਂ ਇਹ ਗੱਲ ਤੇ ਵੀ ਨਾ ਬੋਲ ਗਏ, ਅਸੀਂ ਫਿਰ ਅੱਤਵਾਦੀ ਹੋ ਜਾਂਦੇ ਆ। ਇਹ ਪਾਣੀਆਂ ਦੀ ਗੱਲ ਕਰਦੇ ਅੱਤਵਾਦੀ ਆ, ਇਹ ਬੋਲੀ ਦੀ ਗੱਲ ਕਰਦੇ ਅੱਤਵਾਦੀ, ਦੇਸ਼ ਤੋੜਨਾ ਚਾਹੁੰਦੇ ਆ। ਅਸੀਂ ਸਿੱਖੀ ਦੀ ਗੱਲ ਕੋਈ ਕਰਦਾ, ਕੋਈ ਪ੍ਰਚਾਰ ਕਰਦਾ ਸੀ, ਨੌਜਵਾਨ ਆਇਆ ਸੀ, ਸਿੱਖੀ ਨਾਲ ਜੋੜ ਰਿਹਾ ਸੀ, ਨਸ਼ੇ ਤੋਂ ਰਹਿਤ ਕਰ ਰਿਹਾ ਸੀ, ਆਪਣੀ ਨੌਜਵਾਨੀ ਨੂੰ ਹੱਕਾਂ ਪ੍ਰਤੀ ਜਗਾ ਰਿਹਾ ਸੀ, ਉਹ ਅੱਤਵਾਦੀ ਵੱਖਵਾਦੀ ਬਣਾ ਕੇ ਉਹ ਪੇਸ਼ ਕਰਤਾ, ਉਹ ਪਤਾ ਨਹੀਂ ਕੱਲ੍ਹ ਨੂੰ ਮਾਰ ਦੇਣਗੇ। ਹੁਣ ਐਨਐਸਏ ਕੀ ਹੁੰਦੀ ਆ? ਦਸ ਬਾਰਾਂ ਦਿਨ ਦਾ ਪਹਿਲਾਂ ਦੱਸਣ ਨਹੀਂ ਪਤਾ ਬੰਦਾ ਕਿੱਥੇ ਹੈ। ਫਿਰ ਸਾਲ ਕੋਈ ਅਪੀਲ ਨਹੀਂ, ਕੋਈ ਦਲੀਲ ਨਹੀਂ, ਕੋਈ ਵਕੀਲ ਨਹੀਂ, ਛੱਡ ਦੇ ਅੰਦਰ ਜਾ ਕੇ। ਮੁੜ ਕੇ ਉਦੋਂ ਪਤਾ ਨਹੀਂ ਐ ਨਹੀਂ ਪਤਾ ਐਨਕਾਊਂਟਰ ਕਰ ਦੇਣਾ, ਐ ਨਹੀਂ ਪਤਾ ਨੂੰ ਫੜ ਕੇ ਜਲੀਲ ਕਰਕੇ ਉਹਦੇ ਕਿਰਦਾਰ ਨੂੰ ਮਾਰ ਕੇ ਦਸ ਸਾਲ ਵੀਹ ਸਾਲ ਅੰਦਰ ਚੱਕ ਦੇਣਾ। ਦੱਸੋ, ਬੈਠੇ ਰਹੋ ਹੱਥ ਹੱਥ ਧਰੀ, ਸਾਡੇ ਲਈ ਬੋਲਣ ਵਾਲਾ ਆਊਗਾ ਕੌਣ ਬਈ? ਹਾਂਜੀ।
ਹੈ। ਹਾਂ ਹਾਂ, ਆਹ ਮੁੰਡਾ ਖੜਾ ਹੈ, ਇੱਕ ਨੇਕਾ ਮੁੰਡੇ ਮੈਨੂੰ ਮਿਲਦੇ ਆ ਜਿਹੜੇ ਕਹਿੰਦੇ ਬਈ ਅਮ੍ਰਿਤਪਾਲ ਤੋਂ ਪ੍ਰਭਾਵਿਤ ਹੋ ਕੇ ਨਸ਼ਾ ਛੱਡਿਆ, ਚਿੱਟਾ ਪੀਂਦੇ ਪੰਜ ਪੰਜ ਸੱਤ ਸੱਤ ਸਾਲ ਦਾ ਅੰਮ੍ਰਿਤ ਛਕ ਲਿਆ। ਕਿੰਨੇ ਅਜੇ ਨੌਜਵਾਨ ਜਿਹੜੇ ਬਚੇ ਹੋਣੇ ਆ ਯਾਰ, ਪਰ ਉਹਨੂੰ ਅੱਜ ਪੇਸ਼ ਕੀ ਬਣਾ ਕੇ ਖਲਨਾਇਕ, ਵੱਖਵਾਦੀ, ਅੱਤਵਾਦੀ ਇਹ ਬਣਾ ਕੇ ਪੇਸ਼ ਕਰ ਰਿਹਾ। ਪੂਰਾ ਨੈਸ਼ਨਲ ਮੀਡੀਆ ਸੁਣ ਲਓ, ਖਬਰਾਂ ਇਹੀ ਚਲਾਈਆਂ ਜਾ ਰਹੀਆਂ। ਕਾਰਨ ਤੁਹਾਨੂੰ ਸਾਫ਼ ਸਮਝ ਆ ਜਾਣੀ ਹੈ। ਆ ਚੌਵੀ ਦੀਆਂ ਵੋਟਾਂ ਨੇ ਉਹ ਜਿੱਤਣੀਆਂ ਨੇ ਆਪਾਂ ਨੂੰ ਮਾਰ ਕੇ ਕੁੱਟ ਕੇ। ਆਪਾਂ ਹਜੇ ਹੈਗੇ ਆ, ਆਪਾਂ ਆਪਦੀ ਮਸਤੀ ਤੁਰੇ ਫਿਰਦਿਆਂ ਦੇ ਕੰਮਾਂ ਤੋਂ ਸਾਨੂੰ ਕੀ ਹੈ? ਸਾਡੀ ਖਾਤਰ ਕੋਈ ਮਰਦਾ, ਕੋਈ ਖਪਦਾ, ਕੋਈ ਜੇਲ੍ਹ ਜਾਂਦਾ। ਉਹ ਬੰਦੀ ਸਿੰਘਾਂ ਦਾ ਮੋਰਚਾ ਲੱਗਿਆ ਸੀ, ਉੱਥੇ ਵੀ ਨਹੀਂ ਗਏ, ਅਸੀਂ ਇੱਥੇ ਵੀ ਨਹੀਂ ਖੜਨਾ। ਸਾਡੇ ਹਾਲਾਤ ਇਹ ਹੈ, ਬੈਠੇ ਰਹੋ ਬਾਈ, ਘਰਾਂ 'ਚ ਬੈਠੇ ਵੀ ਮਰ ਜਾਓਗੇ। ਇਹ ਭੁਲੇਖਾ ਤੁਹਾਨੂੰ, ਤੁਹਾਡਾ ਕੱਖ ਨਹੀਂ ਨਾ। ਧਰਤੀ ਬੰਜਰ ਹੋਣ ਵੱਲ ਵਧ ਰਹੀ ਹੈ। ਖੜਦੇ ਦਸ ਬਾਰਾਂ ਸਾਲ ਦੀ ਖੇਡ ਹੈ ਇਹ, ਥੋੜੀ ਘਰਾਂ 'ਚ ਬੈਠੇ ਛਿੱਤਰ ਪੈਣਗੇ ਜਾਂ ਮਰੋਗੇ। ਧੰਨਵਾਦ ਸਾਰਿਆਂ ਦਾ, ਤੁਸੀਂ ਆਏ ਹੋ, ਜਗਦੀ ਜ਼ਮੀਰ ਵਾਲੇ ਲੋਕ ਆਏ ਹੋ, ਜਿੰਨੇ ਕੁ ਆਏ ਹੋ, ਜਿੰਨੇ ਦੇ ਸੁਨੇਹੇ ਲੱਗੇ ਮਾੜੇ ਮੋਟੇ, ਨੈਟ ਨੁੱਟ ਬੰਦ ਆ। ਆਉਣ ਵਾਲੇ ਦਿਨਾਂ ਦੇ ਵਿੱਚ ਸਰਕਾਰ ਨੂੰ ਅਲਟੀਮੇਟਮ ਆ, ਇਹ ਚੇਤਾਵਨੀ ਆ ਵੀ ਜੇ ਨਹੀਂ ਹੱਲ ਹੁੰਦਾ, ਨਹੀਂ ਕੋਈ ਅਮ੍ਰਿਤਪਾਲ ਨੂੰ ਸਾਹਮਣੇ ਲਿਆ ਰਹੇ, ਕੋਈ ਦੱਸ ਨਹੀਂ ਰਹੇ ਉਹਦੇ ਬਾਰੇ, ਫੜਿਆ ਕੀ ਹੈ, ਕਿੱਥੇ ਹੈ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਸੰਘਰਸ਼ ਨੇ ਤਿੱਖਾ ਹੋਣਾ, ਪੂਰਾ ਪੰਜਾਬ ਸੜਕਾਂ ਤੇ ਆਉਣਾ। ਅੱਜ ਤਾਂ ਤੁਹਾਨੂੰ ਇੱਕ ਚੇਤਾਵਨੀ ਦੇ ਤੌਰ ਤੇ ਅਸੀਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਪੰਜਾਬ ਦੇ ਅੰਦਰ ਮੰਗ ਪੱਤਰ ਦੇ ਰਹੇ ਹਾਂ ਡੀਸੀਆਂ ਨੂੰ ਵੀ ਇਹ ਮਸਲੇ ਦਾ ਹੱਲ ਕਰੋ। ਤੇ ਜਿਹੜੀ ਗੈਰ ਕਾਨੂੰਨੀ ਤੌਰ ਤੇ ਤੁਸੀਂ ਫੜੋ ਫੜੀ ਕਰ ਰਹੇ ਆ, ਛਾਪੇ ਮਾਰ ਰਹੇ ਹੋ ਪਿੰਡਾਂ ਦੇ ਵਿੱਚ, ਜਿਹਨੇ ਕੋਈ ਸਮਾਗਮ ਕਰਾਇਆ ਸੀ ਕਰਾ ਰਿਹਾ, ਜੋ ਕੋਈ ਫੋਟੋ ਵਾਲਾ ਜਾਂ ਤੁਹਾਨੂੰ ਲੱਗਦਾ ਇਕੱਠੇ ਹੋ ਕੇ ਕੱਲ ਨੂੰ ਤੇ ਜਾਮ ਨਾ ਕਰ ਦੇਣ, ਸੜਕਾਂ ਤੇ ਨਾ ਆ ਜਾਣਾ, ਉਹਨਾਂ ਲੋਕਾਂ ਦੇ ਨਾਲ ਡਰ ਪਾਉਣ ਲਈ ਪਿੰਡੋਂ ਪਿੰਡੀ ਜਾ ਕੇ ਤਲਾਸ਼ੀਆਂ ਲੈ ਰਹੇ ਆ, ਨੌਜਵਾਨਾਂ ਨੂੰ ਫੜ ਰਹੇ ਅੰਦਰ ਜੇਲ੍ਹਾਂ ਸੁੱਟ ਰਹੇ ਆ। ਇਹ ਬੰਦ ਕਰੋ, ਨਹੀਂ ਬੰਦ ਕਰੋਗੇ ਤੁਹਾਡਾ ਭੁਲੇਖਾ। ਇਹ ਆਵਾਜ਼ ਲੋਕਾਂ ਦੇ ਅੰਦਰ ਬਹੁਤ ਜ਼ਿਆਦਾ ਗੁੱਸਾ ਤੇ ਰੋਸ ਹੈ, ਇਹਨੂੰ ਸਮਝਣ ਦੀ ਕੋਸ਼ਿਸ਼ ਕਰੋ। ਇਹ ਡੰਡੇ ਨਾਲ ਦਬਾਇਆ ਨਹੀਂ ਦਬਦਾ ਹੁੰਦਾ, ਇਹ ਧੱਕੇ ਨਾਲ ਦਬਾਈ ਕੋਈ ਚੀਜ਼ ਦਬੀ ਨਹੀਂ। ਇਹ ਪਹਿਲਾਂ ਨਹੀਂ ਦਬੇ, ਅਬਦਾਲੀਆਂ, ਦੁਰਾਨੀਆਂ, ਅੰਗਰੇਜ਼ਾਂ ਦਾ ਵੀ ਦੌਰ ਆਇਆ। ਇਸ ਗੱਲ ਨੂੰ ਇਹ ਬਰਦਾਸ਼ਤ।